ਬਾਜਵਾ ਜੀ ਹੋਣ, ਚਾਹੇ ਵੜਿੰਗ ਜੀ ਹੋਣ ਤੇ ਚਾਹੇ ਰੰਧਾਵਾ ਸਾਹਿਬ ਹੋਣ ਤੇ ਚਾਹੇ ਚੰਨੀ ਜੀ ਹੋਣ, ਦਾਅਵੇ ਜਿੰਨੇ ਮਰਜ਼ੀ ਕਰਨਾ ਤੇ ਵਰਕਰ ਨੇ ਥੱਲਿਓਂ ਜਦੋਂ ਉਹਨਾਂ ਕੋਲ ਤਾਕਤ ਹੀ ਨਾ ਹੋਈ, ਉਹਨਾਂ ਕੋਲ ਕਮਾਂਡ ਹੀ ਨਾ ਹੋਈ, ਉਹਨਾਂ ਨੇ ਕੰਮ ਹੀ ਨਾ ਕੀਤਾ, ਤੇ ਦਾਅਵੇ ਸੱਚੇ ਕਿੱਦਾਂ ਹੋਣ?
ਹਾਂਜੀ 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 ਜੀ। ਲੀਡਰ ਦੀ ਹਾਰ ਹੀ ਇਸੇ ਕਰਕੇ, ਅਸ਼ਵਨੀ ਸੇਖੜੀ ਸਾਡੇ ਕਿਉਂ ਬਟਾਲੇ ਚੋਂ ਹਾਰੇ ਹੈਗੇ, ਉਹਦਾ ਕਾਰਨ ਵੀ ਉਹ ਵਰਕਰ ਤੋਂ ਦੂਰ ਹੋ ਚੁੱਕੇ ਸੀਗੇ।
ਹੂੰ
ਜਿਹੜਾ ਲੀਡਰ ਆਪਣੇ ਵਰਕਰ ਨਾਲ ਜੁੜੇਗਾ, ਉਹਨੂੰ ਕੋਈ ਨਹੀਂ ਹਰਾ ਸਕਦਾ।
ਹੂੰ
ਸਾਡੇ ਜ਼ਿਲ੍ਹੇ ਦੇ ਵਿੱਚ ਦੋ ਦਾਅਵੇਦਾਰ ਨੇ, ਇੱਕ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਹੈਗੇ।
ਅੱਛਾ, ਤ੍ਰਿਪਤ ਬਾਜਵੇ ਦੀ ਕੀ ਪੋਜੀਸ਼ਨ?
ਨੇ ਤ੍ਰਿਪਤ ਦਾਅਵੇ ਬਾਜਵਾ ਹੋਣੀ ਜਿਹੜੇ ਉਹ ਮੁੱਖ ਮੰਤਰੀ ਦੇ ਦਾਅਵੇਦਾਰ ਨਹੀਂ ਹੈਗੇ। ਜਿੰਨੇ ਵੀ ਸਾਡੇ ਮੁੱਖ ਮੰਤਰੀ ਪੰਜਾਬ ਦੇ ਹੋਏ ਆ, ਪੰਜਾਬ ਦੀ ਵੰਡ ਤੋਂ ਬਾਅਦ ਸਾਰੇ ਮਾਲਵੇ ਦੇ ਹੀ ਹੋਏ ਹੈਗੇ ਆ, ਔਰ ਮਾਝੇ ਦਾ ਸਾਡਾ ਕੋਈ ਮੁੱਖ ਮੰਤਰੀ ਨਹੀਂ ਹੋਏਗਾ। ਜੇ ਸਾਡੇ ਮਾਝੇ ਨੂੰ ਮੌਕਾ ਮਿਲਦਾ ਹੈਗਾ ਤੇ ਸਾਡੇ ਜਿਹੜਾ ਆ ਬੈਕਵਰਡ ਏਰੀਆ ਹੈਗਾ ਸਾਰਾ ਹੀ, ਜਿਹੜਾ ਮਾਝੇ ਦੀ ਬੈਲਟ ਹੈਗੀ ਆ, ਬਾਰਡਰ ਏਰੀਆ ਹੈਗਾ ਵਾ, ਇਹਨੂੰ ਕਾਫੀ ਸਹੂਲਤ ਮਿਲ ਸਕਦੀ ਹੈ।
ਅਨੁਸ਼ਾਸਨ 'ਚ ਕਿਹੋ ਜਿਹੀ ਹੈ ਕਾਂਗਰਸ ਪਾਰਟੀ? ਜੇ ਅਨੁਸ਼ਾਸਨ ਚੱਜ ਦਾ ਹੁੰਦਾ, ਜੇ ਅਨੁਸ਼ਾਸਨ ਸਖਤ ਹੁੰਦਾ ਇਹਦੇ 'ਚ, ਇੱਕ ਤਾਂ ਪਾਰਟੀ ਛੱਡ ਕੇ ਕੋਈ ਨਾ ਜਾਂਦਾ।
ਹਾਂਜੀ। ਪਰ ਜਿਹੜਾ ਵਰਕਰ ਆ ਨਾ, ਜਿਹੜਾ ਵਰਕਰ ਉਹ ਜਿਹੜਾ ਕਿ ਉਹਦੇ ਨਾਲ ਥੋੜ੍ਹਾ ਜਿਹੀ ਕਾਂਗਰਸ ਟੁੱਟ ਚੁੱਕੀ ਹੈਗੀ ਆ। ਜਿਹੜੇ ਬੂਥ ਲੈਵਲ ਦੇ ਵਰਕਰ ਹੈਗੇ, ਕਈ ਵਾਰੀ ਉਹ ਲੀਡਰ ਨਾਲ ਮਿਲਣ ਤੋਂ ਵੀ ਉਹ ਕਤਰਾਉਂਦੇ, ਕਿਉਂਕਿ ਉਹਨਾਂ ਨੂੰ ਅੱਗੇ ਨਹੀਂ ਕੋਈ ਜਾਣ ਦਿੰਦਾ ਹੈਗਾ ਉੱਥੇ।
ਤੇ
ਪਿਛਲੇ ਸਾਲ ਜਦੋਂ ਕੈਪਟਨ ਦੀ ਸਰਕਾਰ ਆਈ ਹੈਗੀ ਆ, ਉਦੋਂ ਸਭ ਤੋਂ ਵੱਧ ਦੁਰਦਸ਼ਾ ਵਰਕਰ ਦੀ ਹੋਈ ਹੈਗੀ ਆ।
ਉਹੀ ਤੇ ਨਤੀਜੇ ਭੁਗਤੇ।
ਔਰ ਦਿੱਲੀ ਦੀ ਹਾਰ ਜਿਸ ਤਰ੍ਹਾਂ ਹੋਈ ਆ ਆਮ ਪਾਰਟੀ ਦੀ, ਉਹਦੇ ਨਾਲ ਇਹਨਾਂ ਦਾ ਕਾਂਗਰਸ ਦਾ ਸਕੋਪ ਜਿਹੜਾ ਹੋਰ ਵੱਧ ਗਿਆ ਹੈਗਾ ਵਾ।
ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਪੰਜਾਬ ਕਾਂਗਰਸ ਨੂੰ ਨਵਾਂ ਇੰਚਾਰਜ ਮਿਲਦੇ ਹੀ ਕੀ ਪੰਜਾਬ ਕਾਂਗਰਸ ਦੇ ਵਿੱਚ ਨਵਾਂ ਜੋਸ਼ ਆ ਗਿਆ? ਕੀ ਪੰਜਾਬ ਕਾਂਗਰਸ ਜਿਹੜੀ ਇੱਕਮੁੱਠ ਇਕਜੁੱਟ ਹੋ ਗਈ ਹੈ, ਧੜੇਬੰਦੀ ਤੋਂ ਉੱਪਰ ਉੱਠ ਕੇ ਕਾਂਗਰਸ ਕਿਸੇ ਇੱਕ ਕਮਾਂਡ ਹੇਠ ਆਪਣਾ ਚੁਣਾਵ ਲੜੇਗੀ ਕਿ ਜਾਂ ਫਿਰ ਆਪੋ ਆਪਣੀ ਡਫਲੀ ਵਜਾਉਣਗੇ? ਇਸੇ ਉੱਪਰ ਹੀ ਚਰਚਾ ਕਰਾਂਗੇ ਸਿਆਸੀ ਮਾਹਰ ਜਸਵੰਤ ਸਿੰਘ ਜੀ ਦੇ ਨਾਲ। ਜਸਵੰਤ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ।
ਮਿਹਰਬਾਨੀ ਜੀ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਨਵੇਂ ਨਕੋਰ ਨਵੇਂ ਨਵੇਂ ਬਣੇ ਜਿਹੜੇ ਇੰਚਾਰਜ ਨੇ ਭੂਪੇਸ਼ ਬਘੇਲ ਜੀ, ਜਿਹੜੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਵੀ ਰਹੇ ਨੇ, ਔਰ ਕੱਲ੍ਹ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਦੁਰਗਿਆਣਾ ਮੰਦਿਰ ਉਹਨਾਂ ਨੇ ਮੱਥਾ ਟੇਕਿਆ, ਹਾਜ਼ਰੀ ਭਰੀ।
ਹਾਂਜੀ ਹਾਂਜੀ, ਬਿਲਕੁਲ ਜੀ।
ਏਅਰਪੋਰਟ ਤੋਂ ਲੈ ਕੇ ਤਾਂ ਦਰਬਾਰ ਸਾਹਿਬ ਤੱਕ ਤਕਰੀਬਨ 10 ਪੁਆਇੰਟ ਬਣਾਏ ਗਏ, ਜਿੱਥੇ ਉਹਨਾਂ ਦਾ ਵੱਖ-ਵੱਖ ਹਲਕੇ ਦੇ ਲੋਕਾਂ ਨੇ ਸਵਾਗਤ ਵੀ ਕੀਤਾ।
ਹਾਂਜੀ, ਸਵਾਗਤ ਕੀਤਾ, ਬਿਲਕੁਲ ਜੀ।
ਔਰ ਉਹਨਾਂ ਦੀ ਗੱਡੀ ਦੇ ਵਿੱਚ ਜਿਹੜੇ ਚਿਹਰੇ ਨਜ਼ਰ ਆਏ, ਪ੍ਰਤਾਪ ਸਿੰਘ ਬਾਜਵਾ ਸੀ, ਉਹਨਾਂ 'ਚ ਰਾਜਾ ਵੜਿੰਗ ਵੀ ਸੀ, ਓਮ ਪ੍ਰਕਾਸ਼ ਸੋਨੀ ਵੀ ਸੀ ਤੇ ਐਮਪੀ ਗੁਰਜੀਤ ਸਿੰਘ ਔਜਲਾ ਵੀ ਸੀਗੇ।
ਹਾਂਜੀ, ਔਜਲਾ ਵੀ ਸਨ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਸਾਰੇ ਲੀਡਰ ਉਹਨਾਂ ਦੀ ਗੱਡੀ ਦੇ ਵਿੱਚ ਸੀ।
ਗੱਡੀ ਵਿੱਚ ਹਨ, ਹਾਂਜੀ,
ਜਿੱਥੇ ਵੀ ਹਲਕਾ ਇੰਚਾਰਜ ਆਉਂਦੇ ਸੀ, ਗੱਡੀ ਰੁਕਦੀ ਸੀ, ਸਵਾਗਤ ਹੁੰਦਾ ਸੀ, ਫੁੱਲਾਂ ਦੀ ਵਰਖਾ ਹੁੰਦੀ ਸੀ, ਗੱਡੀ ਅਗਲੇ ਪੜਾਅ ਵੱਲ ਨੂੰ ਤੁਰ ਪੈਂਦੀ ਸੀ।
ਬਿਲਕੁਲ ਜੀ, ਬਿਲਕੁਲ ਠੀਕ ਗੱਲ ਜੀ, ਬਿਲਕੁਲ।
ਵੈਸੇ ਤੇ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਇੱਥੋਂ ਕਰੀਏ ਵੀ ਕਿਤੇ ਬਘੇਲ ਸਾਹਿਬ ਨੇ ਸੋਚਿਆ ਤੇ ਨਹੀਂ ਹੋਣਾ, ਜੋ ਜਹਾਜ਼ 'ਚ ਬੈਠੇ ਹੋਣੇ ਆ ਤੇ ਸੋਚਦੇ ਤੇ ਹੋਣੇ ਆ ਵੀ ਪੰਜਾਬ ਤੇ ਆ ਗਏ ਆ ਤੇ ਸਵਾਗਤ ਕਿੱਦਾਂ ਦਾ ਹੋਏਗਾ, ਤੇ ਜਿੱਦਾਂ ਦਾ ਸਵਾਗਤ ਹੋਇਆ ਤੇ ਉਹ ਤੇ ਸੋਚਦੇ ਹੋਣੇ ਵੀ ਇੰਨਾ ਸਵਾਗਤ ਤੇ ਜਦੋਂ ਮੈਂ ਮੁੱਖ ਮੰਤਰੀ ਬਣਿਆ ਸੀ ਛੱਤੀਸਗੜ੍ਹ ਦੇ ਵਿੱਚ ਨਹੀਂ ਹੋਇਆ।
ਹਾਂਜੀ। ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ ਮੇਰੇ ਖਿਆਲ।
ਹਾਂ,
ਜਦੋਂ ਵੀ ਕੋਈ ਨਵਾਂ ਜਨਰਲ ਸਕੱਤਰ ਇੰਚਾਰਜ ਬਣਦਾ ਸਟੇਟ ਦਾ, ਤੇ ਉਹਦਾ ਜ਼ੋਰਦਾਰ ਸਵਾਗਤ ਹੀ ਹੁੰਦਾ ਹੈਗਾ ਵਾ। ਔਰ ਇਹ ਉਹਨਾਂ ਨੂੰ ਪਤਾ ਹੁੰਦਾ ਹੈਗਾ, ਮੁੱਖ ਮੰਤਰੀ ਦੀ ਵੀ ਕੋਈ ਤਾਕਤ ਕੋਈ ਘੱਟ ਨਹੀਂ ਹੁੰਦੀ ਹੈਗੀ, ਉੱਥੇ ਵੀ ਉਹਨਾਂ ਦਾ ਕਾਫੀ ਸਵਾਗਤ ਰਿਹਾ ਹੈਗਾ ਵਾ। 5 ਸਾਲ ਉਹਨਾਂ ਨੇ ਵਧੀਆ ਕਾਰਜਕਾਲ ਆਪਣਾ ਜਿਹੜਾ ਸੀ ਉਹ ਪੂਰਾ ਕੀਤਾ ਛੱਤੀਸਗੜ੍ਹ ਦੇ ਵਿੱਚ, ਔਰ ਕਾਂਗਰਸ ਦੇ ਇੱਕ ਵਧੀਆ ਨੇਤਾ ਹਨ ਔਰ ਤਜਰਬੇਕਾਰ ਨੇਤਾ ਹਨ, ਤੇ ਔਰ ਰਾਹੁਲ ਗਾਂਧੀ ਹੋਣੀ ਉਹਨਾਂ ਤੇ ਭਰੋਸਾ ਵੀ ਕਰਦੇ ਹਨ। ਉਹ ਵਧੀਆ।
ਜਸਪਾ ਜੀ, ਮੈਂ ਤਾਂ ਕਹਿ ਰਿਹਾ ਕਿ ਕਿਉਂਕਿ ਪੰਜਾਬੀਆਂ ਦਾ ਸਵਾਗਤ,
ਪੰਜਾਬੀਆਂ ਦਾ ਇਹ ਸੱਭਿਆਚਾਰ ਹੀ ਇਹੋ ਜਿਹਾ ਵਾ ਕਿ ਉਹ ਸਵਾਗਤ ਵੈਸੇ ਵੀ ਬੜਾ ਜ਼ੋਰਦਾਰ ਕਰਦੇ ਆ।
ਹੈ ਨਾ,
ਹਾਂ
ਤਾਂ ਭੂਪੇਸ਼ ਬਘੇਲ ਦੇ ਚਿਹਰੇ ਨੂੰ ਤੁਸੀਂ ਰੀਡ ਕੀਤਾ ਹੋਣਾ, ਕੀ ਆ ਰਿਹਾ ਸੀ, ਉਹਦਾ ਰਿਐਕਸ਼ਨ ਕੀ ਸੀ?
ਹਾਂਜੀ, ਨਹੀਂ, ਉਹਨਾਂ ਦਾ ਰਿਐਕਸ਼ਨ ਬਹੁਤ ਵਧੀਆ ਸੀਗਾ, ਉਹ ਬੜੇ ਖੁਸ਼ ਸਨ। ਔਰ ਉਹ ਮੇਰੇ ਖਿਆਲ ਕਿ ਦਰਬਾਰ ਸਾਹਿਬ ਦੀ ਉਹਨਾਂ ਦੀ ਯਾਤਰਾ ਸੀਗੀ, ਔਰ ਸਿਰਫ ਉਹ ਮੇਰੇ ਖਿਆਲ ਕੱਲ੍ਹ ਦਰਬਾਰ ਸਾਹਿਬ ਵਿੱਚ ਉਹ ਨਤਮਸਤਕ ਹੋਣ ਹੀ ਗਏ ਸੀਗੇ।
ਹੂੰ ਜੀ ਜੀ
ਅੱਜ ਉਹਨਾਂ ਦਾ ਪ੍ਰੋਗਰਾਮ ਚੰਡੀਗੜ੍ਹ ਸੀ, ਜਿੱਥੇ ਉਹਨਾਂ ਨੇ ਕਾਂਗਰਸ ਦੇ ਲੀਡਰਾਂ ਨੂੰ ਮਿਲਣਾ ਸੀਗਾ। ਇਹ 2 ਦਿਨ ਦਾ ਉਹਨਾਂ ਦਾ ਪ੍ਰੋਗਰਾਮ ਸੀਗਾ, ਔਰ ਉਦੋਂ ਬਾਅਦ ਫਿਰ ਉਹ ਦੁਬਾਰਾ ਆਉਣਗੇ ਤੇ ਉਹ ਰੈਗੂਲਰਲੀ ਆਪਣਾ ਕੰਮ ਸ਼ੁਰੂ ਕਰਨਗੇ ਇੱਥੇ।
ਜੀ। ਅੱਛਾ, ਜਿਹੜੀ ਕਾਂਗਰਸ ਦੀ ਉੱਪਰਲੀ ਲੀਡਰਸ਼ਿਪ ਹੈ, ਜਿਵੇਂ ਪ੍ਰਤਾਪ ਸਿੰਘ ਬਾਜਵਾ ਹੈ, ਰਾਜਾ ਵੜਿੰਗ ਹੈ, ਚਰਨਜੀਤ ਸਿੰਘ ਚੰਨੀ ਹੈ, ਸੋ ਜਿਹੜੀ ਉੱਪਰਲੀ ਲੀਡਰਸ਼ਿਪ ਹੈ ਉਹਦੇ ਵਿੱਚ ਜਿਸ ਤਰੀਕੇ ਨਾਲ ਆਏ ਦਿਨ ਕਿਤੇ ਨਾ ਕਿਤੇ ਗੁੱਟਬਾਜੀ ਸਾਹਮਣੇ ਆਉਂਦੀ ਹੈ, ਉਹਦੇ ਬਾਰੇ ਕੀ ਕਹਿੰਦੇ?
ਹਾਂਜੀ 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 ਹਾਂਜੀ। ਗੁੱਟਬਾਜੀ ਵੇਖੋ, ਜਿੰਨੇ ਆ ਵੱਡੇ ਲੀਡਰ ਨੇ ਪੰਜਾਬ ਕਾਂਗਰਸ ਦੇ, ਜਿਨ੍ਹਾਂ ਦੇ ਤੁਸੀਂ ਨਾਂ ਲਏ ਹੈਗੇ ਆ, ਇਹ ਸਾਰੇ ਹੀ ਮੁੱਖ ਮੰਤਰੀ ਦੇ ਦਾਅਵੇਦਾਰ ਨੇ।
ਹੂੰ ਹੂੰ
ਔਰ ਉਹ ਦਾਅਵੇਦਾਰੀ ਹੋਣ ਕਰਕੇ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਉਹ ਚੱਲਦਾ ਰਹਿੰਦਾ ਹੈਗਾ ਵਾ।
ਦਾਅਵੇਦਾਰੀ 'ਚ ਦੋ ਨਾਂ ਥੋੜ੍ਹੇ ਜਿਹੇ ਪਿੱਛੇ ਰਹਿ ਗਏ ਜੀ, ਇੱਕ ਹੋਰ ਜੋੜ ਲਓ, ਸੁਖਜਿੰਦਰ ਸਿੰਘ ਰੈਂਤਾ।
ਕਿਹੜਾ?
ਜੇ ਤੁਸੀਂ
ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੋਣੀ ਤੇ ਮੁੱਖ ਦਾਅਵੇਦਾਰ ਨੇ।
ਇਹ 'ਚ ਅਸੀਂ ਨਹੀਂ ਨਾ ਲਿਖਿਆ ਜੇ, ਤੇ ਤੁਸੀਂ ਫਿਰ ਉਹਨਾਂ ਨੂੰ ਨਾ ਨਾ ਛੱਡੋ, ਤਾਂ ਫਿਰ ਤੁਸੀਂ ਉਹਨਾਂ ਦੇ ਗਵਾਂਢੀ ਹੋ ਗਏ, ਫਿਰ ਉਹਨਾਂ ਨੂੰ ਛੱਡ ਰਹੇ ਜੇ, ਗੱਲ ਨਹੀਂ ਬਣਦੀ ਕੋਈ।
ਨਹੀਂ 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 ਨਹੀਂ, ਉਹ ਨਹੀਂ ਨਹੀਂ, ਉਹ ਮੁੱਖ ਦਾਅਵੇਦਾਰ ਸਾਡੇ ਜ਼ਿਲ੍ਹੇ ਦੇ ਵਿੱਚ 2 ਦਾਅਵੇਦਾਰ ਨੇ, ਇੱਕ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ। ਇਹ ਦੋਵੇਂ ਦਾਅਵੇਦਾਰ ਸਾਡੇ ਜ਼ਿਲ੍ਹੇ ਦੇ ਵਿੱਚ।
ਦੋ ਦਾਅਵੇਦਾਰ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤ੍ਰਿਪਤ ਬਾਜਵੇ ਦੀ ਕੀ ਪੋਜੀਸ਼ਨ?
ਨਹੀਂ, ਤ੍ਰਿਪਤ ਦਾਅਵੇ ਬਾਜਵਾ ਹੋਣੀ ਜਿਹੜੇ ਉਹ ਮੁੱਖ ਮੰਤਰੀ ਦੇ ਦਾਅਵੇਦਾਰ ਨਹੀਂ ਹੈਗੇ।
ਜੀ, ਬਾਜਵਾ ਇੱਕ ਹੀ ਹੈ ਦਾਅਵੇਦਾਰ ਹੈ ਜੀ।
ਬਾਜਵਾ ਇੱਕ ਹੀ ਹੈਗਾ ਜੀ। ਹਾਂਜੀ ਹਾਂਜੀ ਹਾਂਜੀ। ਬਾਜਵਾ ਸਰਦਾਰ ਪ੍ਰਤਾਪ ਬਾਜਵਾ, ਉਹ ਕਦੀ ਵੀ ਪਰ ਆਪਣੇ ਮੂੰਹੋਂ ਨਹੀਂ ਕਹਿਣਗੇ ਕਿ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਹੈਗਾ ਵਾਂ।
ਠੀਕ ਹੈ।
ਹਾਂਜੀ।
ਅੱਛਾ, ਇਹ ਦਾਅਵੇਦਾਰੀ ਜਿਹੜੀ ਹੈ ਇਹੀ ਇਕੱਠੀ ਨਹੀਂ ਹੋਣ ਦੇ ਰਹੀ ਕਾਂਗਰਸ ਨੂੰ, ਕਿਉਂਕਿ ਸਟੇਜਾਂ ਤੇ ਹੁਣ ਇੱਕ ਦੂਜੇ ਦੇ ਬਾਰੇ ਉਹਨਾਂ ਗੱਲ ਕਰਨੀ ਤੇ ਸ਼ੁਰੂ ਕਰ ਹੀ ਦਿੱਤੀ ਹੈ। ਜਿਵੇਂ ਤੁਸੀਂ ਦੇਖਿਆ ਸੀਗਾ ਕਿ
ਪਿਛਲੇ ਦਿਨੀ ਕਾਫੀ ਥੋੜ੍ਹਾ ਜਿਹਾ ਵੇਖਣ ਨੂੰ ਮਿਲਿਆ ਸੀਗਾ, ਔਰ ਇੱਕ ਦੂਜੇ ਦੇ ਖਿਲਾਫ ਥੋੜ੍ਹਾ ਜਿਹਾ ਜਿਹੜਾ ਇਹਨਾਂ ਨੇ ਬਿਆਨਬਾਜ਼ੀ ਹੋਈ ਆ, ਕੋਈ ਕਾਂਗਰਸ ਵਾਸਤੇ ਚੰਗੀ ਗੱਲ ਨਹੀਂ ਹੈਗੀ।
ਹੂੰ
ਇਸ ਵੇਲੇ ਮੈਂ ਸਮਝਦਾ ਕਿ ਕਾਂਗਰਸ ਦਾ ਸਭ ਤੋਂ ਵਧੀਆ ਮੌਕਾ ਵਾ 2027 ਦੀਆਂ ਇਲੈਕਸ਼ਨਾਂ ਜਿੱਤਣ ਦਾ।
ਠੀਕ ਹੈ।
2 ਸਾਲਾਂ ਬਾਅਦ ਇੱਕ ਕੇਰਲ ਦੀ ਇਲੈਕਸ਼ਨ ਆ, ਉਹ ਬੜੀ ਅਹਿਮ ਆ, ਔਰ ਇੱਕ ਪੰਜਾਬ ਦੀ ਇਲੈਕਸ਼ਨ ਹੈ, ਕਾਂਗਰਸ ਵਾਸਤੇ ਬਹੁਤ ਅਹਿਮ ਆ।
ਹੂੰ
ਔਰ ਕਾਂਗਰਸ ਨੂੰ ਇਹਨਾਂ ਦੋਵਾਂ ਸੂਬਿਆਂ ਦੇ ਵਿੱਚ ਜਿੱਤ ਦੀ ਪੂਰੀ ਆਸ ਹੈਗੀ ਆ। ਇਸ ਤੋਂ ਇਲਾਵਾ ਇਹਨਾਂ ਨੂੰ ਅਸਾਮ ਦੇ ਵਿੱਚ ਜਿੱਤ ਦੀ ਆਸ ਹੈਗੀ ਆ, ਪਰ ਸਭ ਤੋਂ ਵੱਧ ਜਿਹੜੀ ਜਿੱਤ ਦੀ ਆਸ ਹੈਗੀ ਉਹ ਕੇਰਲਾ ਦੀ ਆ ਤੇ ਪੰਜਾਬ ਦੀ ਵਿੱਚ ਹੈਗੇ। ਔਰ ਇਸ ਵੇਲੇ ਜੋ ਇੱਥੇ ਸਟੇਟ ਦੇ ਹਾਲਾਤ ਚੱਲ ਰਹੇ ਹੈਗੇ ਆ, ਔਰ ਦਿੱਲੀ ਦੀ ਹਾਰ ਜਿਸ ਤਰ੍ਹਾਂ ਹੋਈ ਆਮ ਪਾਰਟੀ ਦੀ, ਉਹਦੇ ਨਾਲ ਇਹਨਾਂ ਦਾ ਕਾਂਗਰਸ ਦਾ ਸਕੋਪ ਜਿਹੜਾ ਹੋਰ ਵੱਧ ਗਿਆ ਹੈਗਾ ਵਾ। ਉਹਦੇ ਕਰਕੇ ਮਤਲਬ ਮੁੱਖ ਮੰਤਰੀ ਦੇ ਦਾਅਵੇਦਾਰ ਵੀ ਉਨੇ ਹੀ ਜ਼ਿਆਦਾ ਸਾਹਮਣੇ ਆ ਗਏ ਹੈਗੇ ਆ।
ਸਾਹਮਣੇ ਆ ਗਏ ਨੇ। ਪਰ ਇਹਦੇ ਨਾਲ ਜਿਹੜਾ ਅਸੀਂ ਪਿਛਲੇ ਦਿਨੀ ਮਾਝੇ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਦੇ ਇੱਕ ਪ੍ਰੋਗਰਾਮ ਸੀ, ਉਹਨਾਂ ਦੇ ਸੰਬੰਧ ਦੇ ਵਿੱਚ ਕਰਵਾਇਆ ਗਿਆ, ਤਾਂ ਉੱਥੇ ਚੰਨੀ ਵੀ ਸੀਗੇ ਔਰ ਉੱਥੇ ਉਹਨਾਂ ਨੇ ਤਿੰਨੇ ਜਿਹੜੇ ਸੀਗੇ ਨੇ ਇਕੱਠੇ ਕਰ ਦਿੱਤੇ।
ਹਾਂਜੀ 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 ਹਾਂਜੀ
ਪ੍ਰਤਾਪ ਸਿੰਘ ਬਾਜਵਾ ਵੀ ਆ ਗਏ ਸੀਗੇ, ਚਰਨਜੀਤ ਸਿੰਘ ਚੰਨੀ ਵੀ ਉੱਥੇ ਪਹੁੰਚ ਗਏ, rajawarring ਵੀ ਆ ਗਏ ਸੀਗੇ।
ਹਾਂਜੀ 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 ਹਾਂਜੀ
ਤਾਂ ਇੱਥੇ ਉਹਨਾਂ ਨੇ ਫਿਰ ਮਾਝੇ ਵੱਲ ਨੂੰ ਇਸ਼ਾਰਾ ਕੀਤਾ ਸੀ ਕਿ ਮਾਝੇ ਤੋਂ ਜਿੱਦਾਂ ਪ੍ਰਤਾਪ ਸਿੰਘ ਕੈਰੋਂ ਹੋਣਾ ਨੇ ਮਾਝੇ ਤੋਂ ਇੱਕ ਸਿਆਸਤ ਖੜੀ ਕੀਤੀ ਤੇ ਰਾਜਨੀਤੀ ਨੂੰ ਨਵੀਂ ਦਿਸ਼ਾ ਦਿੱਤੀ, ਪੰਜਾਬ ਦੇ ਵਿੱਚ ਵਿਕਾਸ ਦੀ ਉਹਨਾਂ ਨੇ ਝੜੀ ਲਾ ਦਿੱਤੀ ਸੀ।
ਹਾਂਜੀ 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 ਹਾਂਜੀ।
ਇਸ਼ਾਰਾ ਕੀ ਸੀ?
ਜੇ ਸਰਦਾਰ ਜਿਹੜੇ ਕੈਰੋਂ ਸਾਹਿਬ ਸੀ, ਉਹਨਾਂ ਪ੍ਰਤਾਪ ਸਿੰਘ ਕੈਰੋਂ ਹੋਣੀ ਜਿਹੜੇ, ਉਸ ਵੇਲੇ ਸਿਆਸਤ ਕੁਝ ਹੋਰ ਤਰ੍ਹਾਂ ਦੀ, ਅੱਜ ਜਿਹੜੀ ਸਿਆਸਤ ਹੈ ਉਹ ਨਾਲੋਂ ਬਦਲ ਚੁੱਕੀ ਹੈਗੀ ਹੈ ਕਾਫੀ।
ਜੀ ਜੀ।
ਔਰ ਜਿਹੜੇ ਕੈਰੋਂ ਸਾਹਿਬ ਵੀ, ਉਹਨਾਂ ਦਾ ਕੱਦ ਬਹੁਤ ਵੱਡਾ ਸੀਗਾ ਔਰ ਉਹ ਨਹਿਰੂ ਦੇ ਬਹੁਤ ਨੇੜੇ ਦੇ ਸਾਥੀ ਸਨ ਤੇ ਉਹਨਾਂ ਨੂੰ ਸਾਂਝੇ ਪੰਜਾਬ ਦੇ ਮੁੱਖ ਮੰਤਰੀ ਹੋਣ ਦਾ ਇੱਕ ਬੜਾ ਵੱਡਾ ਮੌਕਾ ਮਿਲਿਆ ਤੇ ਉਸ ਤੋਂ ਬਾਅਦ ਪੰਜਾਬ ਸਾਡੇ ਮਾਝੇ ਖੇਤਰ ਦਾ ਕੋਈ ਮੁੱਖ ਮੰਤਰੀ ਨਹੀਂ ਬਣ ਸਕਿਆ ਹੈਗਾ।
ਪਰ ਇਸ਼ਾਰਾ ਪ੍ਰਤਾਪ ਸਿੰਘ ਬਾਜਵੇ ਦਾ ਕੀ ਸੀਗਾ?
ਬਾਜਵਾ ਸਾਹਿਬ ਹੁਣੀ ਲਾਈਨ ਦੇ ਵਿੱਚ ਨੇ, ਉਹ ਤਾਂ ਲਾਈਨ ਦੇ ਵਿੱਚ ਹੈਗੇ ਆ।
ਜੀ ਜੀ ਜੀ। ਉਹ ਚਾਹੁੰਦੇ ਨੇ ਨਾ ਮਾਝੇ ਨੂੰ ਮੌਕਾ ਮਿਲ ਜੇ ਹੁਣ
ਮੌਕਾ ਮਿਲਣਾ ਵੀ ਚਾਹੀਦਾ, ਮੈਂ ਸਮਝਦਾ ਮਾਝੇ ਨੂੰ ਮੌਕਾ ਮਿਲਣਾ ਚਾਹੀਦਾ ਹੈਗਾ ਵਾ।
ਇੱਕ ਵਾਰੀ।
ਹਾਂਜੀ ਹਾਂਜੀ। ਸਾਡਾ ਮਾਝਾ ਜਿਹੜਾ ਹੈਗਾ ਮਾਲਵੇ ਦੇ ਮੁਕਾਬਲੇ ਦੇ ਵਿੱਚ ਇਸੇ ਕਰਕੇ ਕਾਫੀ ਪਿੱਛੇ ਰਹਿ ਗਿਆ ਹੈਗਾ ਵਾ। ਜਿੰਨੇ ਵੀ ਸਾਡੇ ਮੁੱਖ ਮੰਤਰੀ ਪੰਜਾਬ ਦੇ ਹੋਏ ਆ, ਪੰਜਾਬ ਦੀ ਵੰਡ ਤੋਂ ਬਾਅਦ ਸਾਰੇ ਮਾਲਵੇ ਦੇ ਹੀ ਹੋਏ ਹੈਗੇ ਆ ਔਰ ਮਾਝੇ ਦਾ ਸਾਡਾ ਕੋਈ ਮੁੱਖ ਮੰਤਰੀ ਨਹੀਂ ਹੋਏਗਾ। ਔਰ ਜੇ ਸਾਡੇ ਮਾਝੇ ਨੂੰ ਮੌਕਾ ਮਿਲਦਾ ਹੈਗਾ ਤੇ ਸਾਡੇ ਜਿਹੜਾ ਆ ਬੈਕਵਰਡ ਏਰੀਆ ਹੈਗਾ ਸਾਰਾ ਹੀ, ਜਿਹੜਾ ਮਾਝੇ ਦੀ ਬੈਲਟ ਹੈਗੀ ਆ, ਬਾਰਡਰ ਏਰੀਆ ਹੈਗਾ ਵਾ, ਇਹਨੂੰ ਕਾਫੀ ਸਹੂਲਤ ਮਿਲ ਸਕਦੀ ਹੈਗੀ ਜੀ।
ਅੱਛਾ, ਨਵਜੋਤ ਸਿੰਘ ਸਿੱਧੂ ਵੀ ਅੰਮ੍ਰਿਤਸਰੀ ਸੀਗੇ ਤੇ ਨਵਜੋਤ ਸਿੰਘ ਸਿੱਧੂ ਦਾ ਨਜ਼ਰ ਨਾ ਆਉਣਾ ਕੀ ਮਾਇਨੇ?
ਮੇਰੇ ਖਿਆਲ ਸਿੱਧੂ ਹੋਣੀ ਜਿਹੜੇ ਆ, ਉਹਨਾਂ ਨੇ ਆਪਣੇ ਆਪ ਨੂੰ ਕਾਫੀ ਜਿਹੜਾ ਕਿ ਨਹੀਂ ਉਹ ਪੋਲੀਟੀਕਲ ਲਾਈਨ ਤੋਂ ਲਾਂਭੇ ਕਰ ਲਿਆ ਹੈਗਾ ਵਾ ਔਰ ਉਹ ਉਹਨਾਂ ਨੇ ਆਪਣੇ ਆਪ ਨੂੰ ਕ੍ਰਿਕਟ ਤੱਕ ਕਮੈਂਟਰੀਆਂ, ਕ੍ਰਿਕਟ ਦੀ ਕਮੈਂਟਰੀ ਜਾਂ ਫਿਰ ਉਹ ਆਪਣੇ ਜਿਹੜੇ ਸ਼ੋਅ ਕਰਦੇ ਸੀ ਉਹਨਾਂ ਤੱਕ ਉਹ ਉੱਧਰ ਡਾਇਵਰਟ ਕਰ ਲਿਆ ਹੈਗਾ ਉਹਨਾਂ ਨੇ ਫਿਰ।
ਆਪਣੀ ਵੈਲਿਊ ਤੇ ਨਹੀਂ ਵਧਾ ਰਹੇ ਕਿਤੇ?
ਨਹੀਂ, ਮੇਰੇ ਖਿਆਲ ਨਹੀਂ, ਉਹ ਜਦੋਂ ਉਹਨਾਂ ਦੀ ਵਾਈਫ ਦਾ ਥੋੜ੍ਹੀ ਹੈਲਥ ਦੀ ਪ੍ਰੋਬਲਮ ਆਈ ਹੈਗੀ, ਉਹ ਤੋਂ ਬਾਅਦ ਉਹ ਥੋੜ੍ਹਾ ਜਿਹਾ ਸਿਆਸਤ ਤੋਂ ਪਿੱਛੇ।
ਇਸ ਤਰ੍ਹਾਂ ਲੱਗ ਰਿਹਾ ਹੋਵੇ ਕਿ ਮਤਲਬ ਸਿਆਸਤ ਤੋਂ ਕਿਨਾਰਾ ਕਰ ਰਹੇ ਤੁਹਾਨੂੰ ਲੱਗਦਾ?
ਹਾਂ, ਫਿਲਹਾਲ ਤਾਂ ਕਰ ਰਹੇ ਹੈਗੇ, ਹਾਂਜੀ।
ਨਵਜੋਤ ਸਿੰਘ ਸਿੱਧੂ ਮਤਲਬ ਕੱਲ ਮੈਦਾਨ 'ਚ ਦਿਖਾਈ ਨਹੀਂ ਦਿੱਤੇ, ਨਾ ਕੋਈ ਉਹਨਾਂ ਬੋਲਿੰਗ ਕੀਤੀ ਹੈ ਸ਼ਬਦਾਂ ਦੀ, ਨਾ ਕੋਈ ਉਹਨਾਂ ਨੇ ਵਿਕਟ ਲਈ ਹੈ ਸ਼ਬਦ ਦੀ।
ਫਿਲਹਾਲ ਉਹ ਸਾਹਮਣੇ ਨਹੀਂ ਆ ਰਹੇ ਸਕਦੇ, ਉਹ ਨਹੀਂ ਆਏ। ਮੇਰੇ ਖਿਆਲ ਉਹਨਾਂ ਨੂੰ ਕਿਸੇ ਨੇ ਸ਼ਾਇਦ ਹੋ ਸਕਦਾ ਕਿਹਾ ਵੀ ਨਾ ਹੋਵੇ, ਇਨਵਾਈਟ ਵੀ ਨਾ ਕੀਤਾ ਹੋਵੇ।
ਅੱਛਾ ਅੱਛਾ, ਵੀ ਉਹਨਾਂ ਨੂੰ ਕੱਲ ਇਨਵਾਈਟ ਵੀ ਨਾ ਕੀਤਾ ਗਿਆ ਹੋਵੇ ਭਾਵੇਂ।
ਹਾਂਜੀ ਹਾਂਜੀ ਹਾਂਜੀ। ਕੀਤਾ ਗਿਆ ਹੋਵੇ ਵੀ ਤੁਸੀਂ ਆਓ ਇੱਥੇ, ਹੈ ਨਾ, ਵੀ ਸਾਡੇ ਇੰਚਾਰਜ, ਸਟੇਟ ਇੰਚਾਰਜ ਆ ਰਹੇ ਹੈਗੇ ਆ ਤਾਂ ਤੁਸੀਂ ਆਓ।
ਜੀ।
ਉਹਨਾਂ ਨੂੰ ਹੋ ਸਕਦਾ ਸੱਦਾ ਪੱਤਰ ਵੀ ਨਾ ਦਿੱਤਾ ਗਿਆ ਹੋਵੇ। ਹਾਂਜੀ
ਅੱਛਾ ਜਸਪਾਲ ਜੀ, ਜਿੰਨੀ ਤੁਹਾਡੀ ਕਾਂਗਰਸ ਦੀ ਸਿਆਸਤ ਦੇ ਵਿੱਚ ਪਕੜ ਹੈ, ਜਿੰਨਾ ਤੁਸੀਂ ਡੂੰਘਿਆਈ ਦੇ ਨਾਲ ਕਾਂਗਰਸ ਨੂੰ ਸਮਝਦੇ ਹੋ, ਪ੍ਰਤਾਪ ਸਿੰਘ ਬਾਜਵਾ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਇਹਨਾਂ ਤੋਂ ਇਲਾਵਾ ਕੋਈ ਹੋਰ ਚਿਹਰਾ ਵੀ ਇਹੋ ਜਿਹਾ ਲੱਗਦਾ ਤੁਹਾਨੂੰ ਕਿ ਜਿਹੜੇ ਮੁੱਖ ਮੰਤਰੀ ਦੀ ਦਾਅਵੇਦਾਰੀ ਵਾਸਤੇ ਟੱਕਰ ਦੇ ਸਕਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਦਾਅਵੇਦਾਰੀ ਤੇ ਵੇਖੋ ਜੀ, ਰਾਣੇ ਗੁਰਜੀਤ ਹੋਣੀ ਵੀ ਦਾਅਵੇਦਾਰ ਨੇ, ਠੀਕ ਨਹੀਂ, ਤੇ ਸਰਦਾਰ ਪ੍ਰਗਟ ਸਿੰਘ ਹੋਣੀ ਉਹ ਵੀ ਇੱਕ ਕਿਸਮ ਦੇ ਥੋੜ੍ਹੇ ਦਾਅਵੇਦਾਰ ਹੈਗੇ ਆ।
ਹਾਂ, ਨਹੀਂ ਉਹ ਛਬਦੀ ਤੇ ਬੜਾ ਕੁਝ ਕਹਿ ਰਹੇ।
ਹਾਂਜੀ ਹਾਂਜੀ ਹਾਂਜੀ, ਉੱਭਰੇ ਹੈਗੇ ਆ।
ਹਾਂ, ਉਹ ਇੱਕਦਮ ਉੱਠੇ ਨੇ, ਹੁਣ ਲੱਗ ਰਹੇ ਨੇ ਕਿ ਦੱਸਦੇ ਨੇ ਕਿ ਪ੍ਰਗਟ ਸਿੰਘ ਜਿਹੜੇ ਨੇ ਇਸ ਵੇਲੇ ਹੌਲੀ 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 ਰਾਹੁਲ ਗਾਂਧੀ ਦੇ ਕਾਫੀ ਨਜ਼ਦੀਕ ਜੇ ਜਾ ਚੁੱਕੇ ਨੇ।
ਹਾਂਜੀ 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 ਹਾਂਜੀ। ਬਾਕੀ ਮੁੱਖ ਮੰਤਰੀ ਕਿਹਨੇ ਬਣਨਾ ਵਾ, ਇਹ ਕਾਂਗਰਸ ਦਾ ਕਲਚਰ ਹੈਗਾ, ਹਾਈ ਕਮਾਂਡ ਨੇ ਮੁੱਖ ਮੰਤਰੀ ਬਣਾਉਣਾ ਹੈਗਾ। ਜੇ ਮੇਰੇ ਖਿਆਲ ਇਹ ਸਾਰੇ ਆਪਸ ਦੇ ਵਿੱਚ ਦਾਅਵੇ ਪੇਸ਼ ਕਰਕੇ ਉਹ ਆਪਸ 'ਚ ਉਲਝ ਰਹੇ ਹੈਗੇ ਤਾਂ ਮੇਰੇ ਖਿਆਲ ਉਹ ਇਹਨਾਂ ਲਈ ਠੀਕ ਨਹੀਂ ਹੈਗਾ, ਨਾ ਹੀ ਉਹ ਕਾਂਗਰਸ ਵਾਸਤੇ ਠੀਕ ਹੈਗਾ ਵਾ।
ਅੱਛਾ, ਲੜਾਈ ਜਿਹੜੀ ਹੈ ਇਹਨਾਂ ਲੀਡਰਾਂ ਨੇ ਤੇ ਲੜਨੀ ਨਹੀਂ, ਨਾ ਤਾਂ ਪ੍ਰਤਾਪ ਸਿੰਘ ਬਾਜਵਾ ਜਿਹੜਾ ਹੈ ਉਹਨੇ ਲੜਨੀ, ਨਾ ਤਾਂ ਰਾਜਾ ਵੜਿੰਗ ਦੀ ਹੈ, ਨਾ ਓਮ ਪ੍ਰਕਾਸ਼ ਸੋਨੀ ਨੇ, ਨਾ ਹੀ ਐਮਪੀ ਗੁਰਜੀਤ ਸਿੰਘ ਨੇ, ਨਾ ਹੀ ਚਰਨਜੀਤ ਸਿੰਘ ਚੰਨੀ ਨੇ ਤੇ ਨਾ ਹੀ ਕਿਸੇ ਹੋਰ ਉੱਪਰਲੇ ਲੀਡਰ।
ਹਾਂਜੀ,
ਲੜਾਈ ਤਾਂ ਲੜਦਾ ਥੱਲੜਾ ਵਰਕਰ।
ਵਰਕਰ ਲੜਦਾ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਸਪਾ ਜੀ, ਠੀਕ ਹੈ?
ਹਾਂਜੀ
ਜਦ ਤੱਕ ਥੱਲੜੇ ਵਰਕਰ ਦੇ ਵਿੱਚ ਜਾਨ ਪਾ ਕੇ ਰੱਖਦੀ ਸੀ ਨਾ ਕਾਂਗਰਸ ਪਾਰਟੀ, ਤੇ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਵਰਕਰ ਸੀ, ਤੇ ਕਾਂਗਰਸ ਨੇ ਕਦੀ ਪਿੱਛੇ ਮੁੜ ਕੇ ਨਹੀਂ ਸੀ ਦੇਖਿਆ।
ਹਾਂਜੀ ਹਾਂਜੀ ਹਾਂਜੀ। ਨਾ ਤੁਸੀਂ ਵੇਖੋ ਨਾ ਵੀ ਕਿੰਨੇ ਲੰਮੇ ਸਮੇਂ ਤੋਂ ਕਾਂਗਰਸ ਦਾ ਸੰਗਠਨ ਹੀ ਨਹੀਂ ਅਸੀਂ ਕਾਂਗਰਸ ਖੜਾ ਕਰ ਸਕੀ ਹੈਗੀ। ਸੰਗਠਨ ਦੇ ਮਾਮਲੇ ਵਿੱਚ ਕਾਂਗਰਸ ਬਹੁਤ ਪਿੱਛੇ ਆ। ਜਦੋਂ ਤੁਸੀਂ ਸੰਗਠਨ ਬਣਾਇਆ ਹੋਵੇ, ਬਲਾਕ ਲੈਵਲ ਤੇ ਠੀਕ ਹੈ, ਪ੍ਰਧਾਨ ਬਣਾਏ ਹੈਗੇ ਆ, ਜ਼ਿਲ੍ਹਾ ਪ੍ਰਧਾਨ ਬਣਾਏ ਹੈਗੇ ਆ, ਪਰ ਹੋਰ ਕੋਈ ਉਹ ਤੋਂ ਇਲਾਵਾ ਥੱਲੇ ਕੋਈ ਅਪਾਇੰਟਮੈਂਟਾਂ ਹੋਈਆਂ ਹੋਣ ਸਰਗਰਮ ਬੂਥ ਲੈਵਲ ਤੱਕ ਵਰਕਰ ਸਾਡੇ ਕੋਲ ਨਹੀਂ ਹੈਗੇ। ਵੈਸੇ ਜਿਹੜੇ ਹੈਗੇ ਆ, ਹਾਂਜੀ, ਟੁੱਟ ਗਏ ਆ, ਉਹਨਾਂ ਨੂੰ ਪੁੱਛਦਾ ਕੋਈ ਨਹੀਂ ਹੈਗਾ।
ਟੁੱਟ ਗਏ ਨੇ, ਟੁੱਟ ਗਏ ਸੀ, ਪਰ ਉਹ ਤਾਂ ਜਿਸ ਪਾਰਟੀ 'ਚ ਵੀ ਗਏ ਨੇ ਤੇ ਪੁੱਛਦਾ ਤੇ ਉੱਥੇ ਵੀ ਕੋਈ ਨਹੀਂ ਹੈ।
ਨਹੀਂ ਪੁੱਛਦਾ ਕਿਤੇ ਵੀ ਨਹੀਂ ਹੈਗਾ। ਹਾਂਜੀ, ਸੰਗਠਨ ਤੇ ਵੇਖੋ ਜੀ ਇਸ ਵੇਲੇ ਆਮ ਪਾਰਟੀ ਕੋਲ ਵੀ ਕੋਈ ਨਹੀਂ ਹੈਗਾ। ਸੰਗਠਨ ਜੇ ਕਿਸੇ ਕੋਲ ਹੈਗਾ ਤਾਂ ਸਿਰਫ ਭਾਜਪਾ ਕੋਲ ਹੈਗਾ ਵਾ, ਅਕਾਲੀ ਦਲ ਕੋਲ ਸੰਗਠਨ ਹੈਗਾ ਵਾ। ਹਾਂਜੀ,
ਕਾਂਗਰਸ ਵੀ ਡਾਵਾਂਡੋਲ ਹੈ।
ਨਹੀਂ ਸੰਗਠਨ ਦੇ ਮਾਮਲੇ ਦੇ ਵਿੱਚ ਸੰਗਠਨ ਦੀ ਗੱਲ ਕਰ ਰਹੇ ਹਾਂ ਜੀ।
ਸੰਗਠਨ ਦੀ ਗੱਲ ਕਰ ਰਹੇ ਹਾਂ ਅਸੀਂ, ਉੱਪਰਲੀਆਂ ਗੱਡੀਆਂ ਨੂੰ ਛੱਡ ਦਈਏ, ਠੀਕ ਹੈ, ਉੱਤੇ ਸ਼ਾਨੋ ਸ਼ੌਕਤ ਵੱਖਰੀ ਹੈ, ਉਹਨਾਂ ਦੇ ਕੋਲ ਵੀਆਈਪੀ ਸੁਰੱਖਿਆ ਹੈ।
ਹਾਂ ਹਾਂਜੀ ਹਾਂਜੀ, ਜਿਹੜੇ ਹਾਂਜੀ ਉਹ ਸ਼ਾਨੋ ਸ਼ੌਕਤ ਉੱਤੇ ਬਹੁਤ ਵੱਡਾ ਜਾਪਦਾ ਵਾ, ਪਰ ਜਿਹੜਾ ਵਰਕਰ ਆ ਨਾ, ਜਿਹੜਾ ਵਰਕਰ ਉਹ ਜਿਹੜਾ ਕਿ ਉਹਦੇ ਨਾਲ ਥੋੜ੍ਹਾ ਜਿਹੀ ਕਾਂਗਰਸ ਟੁੱਟ ਚੁੱਕੀ ਹੈਗੀ ਆ ਇਸ ਵੇਲੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਹੁਤ ਦੂਰ ਹੈ, ਬਹੁਤ ਦੂਰ ਹੈ। ਮੈਂ ਇਹੋ ਹੀ ਤਾਂ ਮਹਿਸੂਸ ਕਰ ਰਿਹਾ ਵੀ ਜਿਹੜੇ ਕਾਂਗਰਸੀ,
ਹਾਂਜੀ ਹਾਂਜੀ। ਮੈਂ ਇੱਥੋਂ ਤੱਕ ਵੇਖਦਾ ਕਿ ਜਿਹੜੇ ਬੂਥ ਲੈਵਲ ਦੇ ਵਰਕਰ ਹੈਗੇ, ਕਈ ਵਾਰੀ ਉਹ ਲੀਡਰ ਨਾਲ ਮਿਲਣ ਤੋਂ ਵੀ ਉਹ ਕਤਰਾਉਂਦੇ, ਕਿਉਂਕਿ ਉਹਨਾਂ ਨੂੰ ਅੱਗੇ ਨਹੀਂ ਕੋਈ ਜਾਣ ਦਿੰਦਾ ਹੈਗਾ ਉੱਥੇ, ਉਹ ਵਿਚਾਰੇ ਪਿੱਛੇ ਹੀ ਹੈ ਨਾ ਵੀ।
ਅੱਛਾ, ਤੇ ਆ ਜਿਹੜੀਆਂ ਹੁਣ ਮੌਜੂਦਾ ਸਮੇਂ ਦੇ ਵਿੱਚ ਵੀ ਜਿਹੜੀਆਂ
ਹਾਂਜੀ, ਔਰ ਪਿਛਲੇ ਸਾਲ ਜਦੋਂ ਕੈਪਟਨ ਦੀ ਸਰਕਾਰ ਆਈ ਹੈਗੀ ਆ, ਉਦੋਂ ਸਭ ਤੋਂ ਵੱਧ ਦੁਰਦਸ਼ਾ ਵਰਕਰ ਦੀ ਹੋਈ ਹੈਗੀ ਆ।
ਉਹੀ ਤੇ ਨਤੀਜੇ ਭੁਗਤੇ, ਨਤੀਜੇ ਭੁਗਤੇ ਨਾ, ਹੈ ਨਾ?
ਹਾਂਜੀ ਹਾਂਜੀ, ਉਹਦਾ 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 ਨਤੀਜਾ ਇਹੋ ਹੀ ਹੋਇਆ ਜਿਹੜੀ ਸਾਡੀ 2022 ਦੇ ਵਿੱਚ ਸਾਡੇ।
ਤੇ ਆਹ ਉਤਲੇ ਬੰਨੇ ਜਿੰਨੇ ਦਾਅਵੇ ਕਰਨ ਵਾਲੇ ਨੇ, ਚਾਹੇ ਬਾਜਵਾ ਜੀ ਹੋਣ, ਚਾਹੇ ਵੜਿੰਗ ਜੀ ਹੋਣ, ਤੇ ਚਾਹੇ ਰੰਧਾਵਾ ਸਾਹਿਬ ਹੋਣ, ਤੇ ਚਾਹੇ ਚੰਨੀ ਜੀ ਹੋਣ, ਦਾਅਵੇ ਜਿੰਨੇ ਮਰਜ਼ੀ ਕਰ ਲੈਣ, ਵੱਡੇ ਵੱਡੇ ਦਾਅਵੇ ਵੀ ਕਰ ਲੈਣ, ਤੇ ਵਰਕਰ ਨੇ ਥੱਲਿਓਂ ਜਦੋਂ ਉਹਨਾਂ ਕੋਲ ਤਾਕਤ ਹੀ ਨਾ ਹੋਈ, ਉਹਨਾਂ ਕੋਲ ਕਮਾਂਡ ਹੀ ਨਾ ਹੋਈ, ਉਹਨਾਂ ਨੇ ਕੰਮ ਹੀ ਨਾ ਕੀਤਾ, ਤੇ ਦਾਅਵੇ ਸੱਚੇ ਕਿੱਦਾਂ ਹੋਣਗੇ?
ਹਾਂਜੀ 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 ਹਾਂਜੀ। ਤੇ ਸਾਰੇ ਹਲਕਿਆਂ 'ਚ ਪੋਜੀਸ਼ਨ ਨਹੀਂ ਹੈਗੀ। ਜਿਸ ਤਰ੍ਹਾਂ ਸਾਡੇ ਮੈਂ ਇੱਥੇ ਵੇਖਦਾ ਸਰਦਾਰ ਤ੍ਰਿਪਤ ਸਿੰਘ ਰਜਿੰਦਰ ਸਿੰਘ ਬਾਜਵਾ ਨੇ, ਪ੍ਰਤਾਪ ਸਿੰਘ ਬਾਜਵਾ ਜਾਂ ਸੁਖਜਿੰਦਰ ਸਿੰਘ ਰੰਧਾਵਾ ਹੋਣੀ, ਇਹਨਾਂ ਨੇ ਇਹ ਆਪਣੇ ਵਰਕਰ ਨੂੰ ਪੁੱਛਦੇ ਨੇ, ਇਹ ਵਰਕਰ ਦੇ ਦੁੱਖ ਸੁੱਖ ਦੇ ਵਿੱਚ ਜਾਣਦੇ, ਉਹਨਾਂ ਦੇ ਨਤੀਜੇ ਵੀ ਤਾਂ ਹੀ ਉਹਨਾਂ ਦੇ ਨਤੀਜੇ ਹਮੇਸ਼ਾ ਪੋਜ਼ੀਟਿਵ ਆਉਂਦੇ ਹੈਗੇ ਆ।
ਅੱਛਾ, ਨਤੀਜੇ ਵੀ ਆ ਗਏ ਨਾ ਡੇਰੇ ਬਾਬੇ ਨਾਨਕ।
ਹਾਂਜੀ ਹਾਂਜੀ।
ਹਾਂ, ਲੋਕੀ ਬੜਾ ਕੁਝ ਕਹਿੰਦੇ ਸੀ, ਬੜਾ ਗਰਮ ਬੋਲਦੇ ਆ, ਨਤੀਜੇ ਉਹਨੇ ਗਰਮ ਆਏ ਸੀ।
ਜਿਹੜਾ ਲੀਡਰ ਆਪਣੇ ਵਰਕਰ ਨਾਲ ਜੁੜੇਗਾ, ਹਾਂਜੀ, ਜਿਹੜਾ ਲੀਡਰ ਆਪਣੇ ਵਰਕਰ ਨਾਲ ਜੁੜੇਗਾ ਉਹਨੂੰ ਕੋਈ ਨਹੀਂ ਹਰਾ ਸਕਦਾ ਹੈਗਾ।
ਜੀ। ਲੀਡਰ ਦੀ ਹਾਰ ਹੀ ਇਸੇ ਕਰਕੇ, ਅਸ਼ਵਨੀ ਸੇਖੜੀ ਸਾਡੇ ਕਿਉਂ ਬਟਾਲੇ ਚੋਂ ਹਾਰੇ ਹੈਗੇ ਆ, ਉਹਦਾ ਕਾਰਨ ਵੀ ਉਹ ਵਰਕਰ ਤੋਂ ਦੂਰ ਹੋ ਚੁੱਕੇ ਸੀਗੇ ਵੈਸੇ।
ਉਹ ਆਂਦੇ ਘਰ ਦਾ ਬੜਾ ਟਾਈਮ ਦਿੰਦੇ ਹੁੰਦੇ ਸੀ, ਕੋਈ ਮਿਲਣ ਜਾਂਦਾ ਸੀ ਆਫਿਸ,
ਨਹੀਂ ਮਿਲਣਾ ਹੀ ਨਹੀਂ ਕਿਸੇ ਨੂੰ ਕਦੇ ਜਾਂ ਹਨਾ ਅਜੇ।
ਇਹੋ ਹੀ ਕਹਿ ਦੇਣਾ ਚਲੋ 7 ਵਜੇ ਘਰ ਮਿਲਦੇ, ਇਹੀ ਗੱਲ ਹੁੰਦੀ ਸੀ।
ਹਾਂ ਹਾਂ, ਮਿਲ ਜਾਂਦੇ ਆ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ। ਜਿਹੜਾ ਵਰਕਰ ਆ ਉਹ ਚਾਹੁੰਦਾ ਵਾ ਕਿ ਮੇਰੇ ਲਈ ਲੀਡਰ ਮੇਰੇ ਦੁੱਖ ਸੁੱਖ ਦੇ ਵਿੱਚ ਆਵੇ, ਮੈਨੂੰ ਮਿਲੇ, ਮੇਰੀ ਗੱਲਬਾਤ ਸੁਣੇ। ਤੇ ਜਦੋਂ ਅਸੀਂ ਮਿਲਣਾ ਹੀ ਕਿਸੇ ਨੂੰ ਨਹੀਂ ਤੇ ਫਿਰ ਕੀ ਫਾਇਦਾ ਹੈਗਾ ਵੀ ਕਿਆ ਫਾਇਦਾ ਹੈਗਾ ਉਹਦਾ।
ਤੇ ਫਿਰ ਇਹ ਖਤਰਾ ਮਹਿਸੂਸ ਕਰ ਰਹੇ ਨੇ ਉੱਪਰ ਵਾਲੀ ਲੀਡਰਸ਼ਿਪ ਵੀ, ਸਾਡੇ ਕੋਲ ਥੱਲੜਾ ਜਿਹੜਾ ਕੈਡਰ ਹੈ, ਜਿਹੜਾ ਅਸੀਂ ਵਾਰਡ ਵਾਈਜ਼ ਹੈ, ਪਿੰਡ ਵਾਈਜ਼ ਹੈ, ਸੋ ਉਹ
ਵੇਖੋ, ਜਿਹੜੀ ਇਸ ਵੇਲੇ ਕਾਂਗਰਸ ਹੈ ਨਾ, ਹਾਈ ਕਮਾਂਡ ਜਿਹੜੀ ਹੈਗੀ, ਉਹ ਬੜੇ ਵੱਡੇ ਸਕੇਲ ਦੇ ਵਿੱਚ ਇੱਕ ਪਰਿਵਰਤਨ ਕਰਨ ਡਈ ਹੈ ਕਾਂਗਰਸ ਦੇ ਵਿੱਚ।
ਠੀਕ ਹੈ।
ਸਾਰੇ ਜਨਰਲ ਸਕੱਤਰ ਨਵੇਂ ਲਾਏ ਜਾ ਰਹੇ ਹੈਗੇ ਆ ਔਰ ਉਹਨਾਂ ਜਨਰਲ ਸਕੱਤਰਾਂ ਨੂੰ ਇਹ ਡਿਊਟੀਆਂ ਦਿੱਤੀਆਂ ਜਾ ਰਹੀਆਂ ਕਿ ਵੀ ਨਤੀਜੇ ਅਸੀਂ ਤੁਹਾਡੇ ਕੋਲ ਲੈਣੇ ਆ। ਜਿਹੜਾ ਸੂਬਾ ਪ੍ਰਧਾਨ ਹੋਏਗਾ ਉਹਦੇ ਕੋਲ ਨਤੀਜਾ ਲੈਣਾ, ਇੱਕ ਤੁਹਾਡੇ ਕੋਲ ਲੈਣਾ ਹੈਗਾ। ਇਹ ਤੁਹਾਡੀ ਜ਼ਿੰਮੇਵਾਰੀਆਂ ਤੈਅ ਕਰ ਰਹੀ ਹੈਗੀ ਹੈ ਕਾਂਗਰਸ ਇਸ ਵੇਲੇ। ਭੂਪੇਸ਼ ਬਘੇਲ ਹੋਣਾਂ ਨੂੰ ਜੇ ਪੰਜਾਬ ਦਿੱਤਾ ਗਿਆ ਤਾਂ ਉਹਨਾਂ ਦੇ ਸਿਰ ਇੱਕ ਬੜੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈਗੀ ਹੈ ਕਿ ਉਹ ਇਹਦਾ ਨਤੀਜਾ ਪੋਜ਼ੀਟਿਵ ਵੇਖਣਾ ਚਾਹੁੰਦੀ ਹੈ ਕਾਂਗਰਸ ਉੱਥੇ।
ਅਨੁਸ਼ਾਸਨ 'ਚ ਕਿਹੋ ਜਿਹੀ ਹੈ ਕਾਂਗਰਸ ਪਾਰਟੀ? ਜੇ ਅਨੁਸ਼ਾਸਨ ਚੱਜ ਦਾ ਹੁੰਦਾ, ਜੇ ਅਨੁਸ਼ਾਸਨ ਸਖਤ ਹੁੰਦਾ ਇਹਦੇ 'ਚ, ਇੱਕ ਤਾਂ ਪਾਰਟੀ ਛੱਡ ਕੇ ਕੋਈ ਨਾ ਜਾਂਦਾ।
ਹਾਂਜੀ, ਵੇਖੋ, ਜੇ ਅਨੁਸ਼ਾਸਨ ਸਾਡਾ ਸਖਤ ਹੋਵੇ ਤਾਂ ਫਿਰ ਜਿਹੜੇ ਸਾਡੇ ਲੀਡਰ ਇੱਕ ਦੂਜੇ ਦੇ ਖਿਲਾਫ ਬੋਲਦੇ ਹੈਗੇ ਉਹ ਨਾ ਬੋਲਣ।
ਅੱਛਾ, ਸ਼ਬਦਾਂ ਤੇ ਕੰਟਰੋਲ ਹੋਵੇ, ਭਾਸ਼ਾ ਤੇ ਮਰਿਆਦਾ ਹੋਵੇ, ਹੈ ਨਾ, ਤੇ ਪਾਰਟੀ ਦੇ ਮਾਣ ਮਰਿਆਦਾ ਪਤਾ ਹੋਵੇ ਵੀ ਬਾਹਰ ਨੂੰ ਰਸਤਾ ਵਿਖਾਇਆ ਜਾਣਾ ਝੱਟ ਹੀ।
ਹਾਂ, ਸ਼ਬਦਾਂ 'ਤੇ ਕੰਟਰੋਲ ਹੋਵੇ। ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ। ਇਸ ਗੱਲ ਨੂੰ ਕਾਂਗਰਸ ਦੇ ਵਿੱਚ ਜਿਹੜੇ ਫਿਰ ਹੁਣ ਹਰਿਆਣੇ ਦੇ ਵਿੱਚ ਕਾਂਗਰਸ ਹਾਰੀ ਹੈਗੀ ਹੈ ਔਰ ਉਸ ਹਾਰ ਦੀ ਅਜੇ ਤੱਕ ਕਿਸੇ ਤੇ ਜ਼ਿੰਮੇਵਾਰੀ ਤੈਅ ਨਹੀਂ ਕੀਤੀ ਗਈ ਹੈਗੀ। ਜਿਨ੍ਹਾਂ ਨੇ ਉਸ ਵੇਲੇ ਅਨੁਸ਼ਾਸਨ ਭੰਗ ਕੀਤਾ ਹੈਗਾ ਵਾ, ਉਹਨਾਂ ਦੇ ਉੱਤੇ ਅਜੇ ਤੱਕ ਹਾਈ ਕਮਾਂਡ ਕੋਈ ਵੀ ਕਾਰਵਾਈ ਨਹੀਂ ਕਰ ਸਕੀ ਹੈਗੀ, ਜਦੋਂ ਕਿ ਕਾਰਵਾਈ ਬਹੁਤ ਜ਼ਰੂਰੀ ਹੈ ਅਨੁਸ਼ਾਸਨ ਪਾਰਟੀ ਦੇ ਵਿੱਚ।
ਤੁਹਾਡੀ ਇਸੇ ਕਮਜ਼ੋਰੀ ਦਾ, ਕਾਂਗਰਸ ਦੀ ਇਸੇ ਕਮਜ਼ੋਰੀ ਦਾ ਫਾਇਦਾ ਬੀਜੇਪੀ ਵੀ ਚੁੱਕ ਸਕਦੀ ਹੈ, ਇਸੇ ਕਮਜ਼ੋਰੀ ਦਾ ਫਾਇਦਾ ਆਮ ਆਦਮੀ ਪਾਰਟੀ ਵੀ ਚੁੱਕ ਸਕਦੀ ਹੈ, ਆਮ ਆਦਮੀ ਪਾਰਟੀ ਰਿਪੀਟ ਵੀ ਹੋ ਸਕਦੀ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਕਮਜ਼ੋਰੀ ਬੜੀ ਵੱਡੀ ਦੱਸ ਰਹੇ ਹੋ ਤੁਸੀਂ।
ਆਮ ਆਦਮੀ ਪਾਰਟੀ ਦੀ ਕਮਜ਼ੋਰੀ ਜੜ੍ਹ ਜਿਹੜੀ ਸੀ ਉਹ ਦਿੱਲੀ ਸੀਗੀ। ਆਮ ਆਦਮੀ ਇਸ ਵੇਲੇ ਸਭ ਤੋਂ ਕਮਜ਼ੋਰ ਹੋ ਗਈ ਹੈ ਦਿੱਲੀ ਹਾਰਨ ਕਰਕੇ। ਦਿੱਲੀ ਸੂਬਾ ਹਾਰਨ ਕਰਕੇ ਉਹਨਾਂ ਦੀ ਪੋਜੀਸ਼ਨ ਇਸ ਵੇਲੇ ਕਾਫੀ ਡਾਵਾਡੋਲ ਹੈ। ਜਿਹੜਾ ਇਸ ਵੇਲੇ ਥੋੜ੍ਹਾ ਜਿਹਾ ਤੇਜ਼ੀ ਵਿਖਾ ਰਹੀ ਹੈ ਆਮ ਆਦਮੀ ਪਾਰਟੀ, ਉਹ ਸ਼ਾਇਦ ਉਸੇ ਡਰ ਨੂੰ ਮੁੱਖ ਰੱਖ ਕੇ ਵਿਖਾ ਰਹੀ ਹੈਗੀ ਹੈ। ਬਾਕੀ ਸੰਗਠਨ ਇਹਨਾਂ ਕੋਲ ਵੀ ਨਹੀਂ ਹੈਗਾ, ਭ੍ਰਿਸ਼ਟਾਚਾਰ ਇੱਥੇ ਬਹੁਤ ਵੱਧ ਚੁੱਕਾ ਹੈਗਾ ਵਾ ਔਰ ਜਿਹੜਾ ਕੋਈ ਲੀਡਰ ਆ ਉਹ ਵੀ ਇਹਨਾਂ ਦੇ ਅੱਜ ਜਿਸ ਤਰ੍ਹਾਂ ਤੁਸੀਂ ਉਹ ਵੇਖੋ, ਤੁਹਾਡੇ ਉਹ ਲੀਡਰ ਜਿਹਨੇ ਹੁਣੇ ਜੇ ਰਾਮਗੜ੍ਹੀਆ ਭਾਈਚਾਰੇ ਦੇ ਖਿਲਾਫ ਬੋਲਿਆ ਹੈਗਾ, ਬਲਕਾਰ ਸਿੱਧੂ।
ਬਲਕਾਰ ਸਿੱਧੂ ਦਾ ਜ਼ਿਕਰ ਕਰ ਰਹੇ ਹੋ ਤੁਸੀਂ ਸ਼ਾਇਦ।
ਹਾਂਜੀ ਹਾਂਜੀ ਹਾਂਜੀ, ਗੁਰੂ ਹਰਸਹਾਏ ਦਾ ਹੀ ਸ਼ਾਇਦ ਉਹ ਵਿਧਾਇਕ ਹੈਗਾ ਵਾ।
ਹਾਂਜੀ ਹਾਂਜੀ ਜੀ।
ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਆ ਉਹ ਫਿਰ ਪਾਰਟੀ ਦਾ ਨੁਕਸਾਨ ਕਰਦੀ ਹੈਗੀ ਆ ਔਰ ਇਸ ਦੇ ਉੱਤੇ ਕੋਈ ਸੰਜਮ ਨਹੀਂ ਹੈਗਾ, ਜੋ ਮਰਜ਼ੀ ਬੋਲੀ ਜਾਂਦੇ ਹੈਗੇ ਆ।
ਸ਼ਬਦਾਂ ਤੇ ਕੰਟਰੋਲ ਨਹੀਂ ਹੈ।
ਸ਼ਬਦਾਂ 'ਤੇ ਕੰਟਰੋਲ ਹੋਣਾ ਚਾਹੀਦਾ।
ਉਹਨਾਂ ਨੇ ਕਿਸੇ ਬਰਾਦਰੀ ਦੀ, ਭਾਈਚਾਰੇ ਦੀਆਂ ਭਾਵਨਾਵਾਂ ਨੂੰ ਧਿਆਨ 'ਚ ਨਹੀਂ ਰੱਖਿਆ, ਉਹਨੇ ਮਾਨਯੋਗ ਸਪੀਕਰ ਦੀ ਮਾਣ ਮਰਿਆਦਾ ਦਾ ਧਿਆਨ ਨਹੀਂ ਰੱਖਿਆ, ਉਹਨੇ ਇਹ ਨਹੀਂ ਦੇਖਿਆ ਕਿ ਇਹਦੇ ਵਿੱਚ ਇਸ ਵੇਲੇ ਇਸੇ ਬਰਾਦਰੀ 'ਚੋਂ ਕਿੱਡੇ ਕਿੱਡੇ ਵੱਡੇ ਆਗੂ, ਕਿੱਡੇ ਕਿੱਡੇ ਕਦਾਵਰ ਅਹੁਦਿਆਂ ਤੇ ਨੇ।
ਹਾਂ, ਹਾਂਜੀ ਹਾਂਜੀ, ਧਿਆਨ ਨਹੀਂ ਰੱਖਿਆ ਜੀ। ਹਾਂਜੀ ਹਾਂਜੀ। ਔਰ ਫਿਰ ਵੇਖੋ, ਉਸ ਜਿਹੜਾ ਤੁਹਾਡੇ ਸਪੀਕਰ ਆ ਸੰਧਵਾਂ ਸਾਹਿਬ ਜਿਹੜੇ ਕੁਲਤਾਰ ਸਿੰਘ, ਉਹ ਉਹਨਾਂ ਦੇ ਸਿੱਧਾ ਖਿਲਾਫ ਬੋਲਣ ਡਿਆ ਹੈਗਾ।
ਜੀ, ਕੁਲਤਾਰ ਸਿੰਘ ਸੰਧਵਾਂ, ਹਾਂ, ਉਹਦਾ ਨਾਂ ਲੈ ਕੇ ਗੱਲ ਕੀਤੀ
ਹਾਂਜੀ, ਉਹਨਾਂ ਦਾ ਨਾਂ ਲੈ ਕੇ ਗੱਲ ਕਰ ਰਿਹਾ ਹੈਗਾ ਤੇ ਔਰ ਜਿਹਦੇ ਨਾਲ ਉਹਨੇ ਗੱਲ ਕੀਤੀ ਹੈ ਉਹ ਰਾਜੂ, ਜਿਹੜਾ ਰਾਜੂ ਦਾ ਉਹਨੇ ਫੋਨ 'ਤੇ ਗੱਲ ਕੀਤੀ ਹੈ ਜਿਹੜੇ ਬੰਦੇ ਨਾਲ ਹੈ ਨਾ, ਉਹਦੇ ਕੋਲ ਆਡੀਓ ਜਿਹਨੇ ਉਹ ਇੱਕ ਤੇ ਉਹਨੇ ਉਹ ਸਾਰੀ ਰਿਕਾਰਡਿੰਗ ਇਹਨਾਂ ਸੰਧਵਾਂ ਸਾਹਿਬ ਨੂੰ ਸੁਣਾਈ ਸੀਗੀ ਔਰ ਸੰਧਵਾਂ ਸਾਹਿਬ ਨੇ ਉਹ ਸੁਣ ਕੇ ਉਹਨੂੰ ਕਿਹਾ ਵੀ ਯਾਰ ਤੂੰ ਕਿਸੇ ਨੂੰ ਦੱਸੇ ਹੀ ਨਾ, ਇਹਦੇ ਨਾਲ ਪਾਰਟੀ ਦਾ ਨੁਕਸਾਨ ਹੋਏਗਾ।
ਜੀ।
ਉਹਨਾਂ ਨੂੰ ਚਾਹੀਦਾ ਹੈਗਾ ਕਿ ਉਹ ਉਹਨੂੰ ਸੱਦਦੇ ਉੱਥੇ, ਹਾਂ, ਸਖਤ ਐਕਸ਼ਨ ਲੈਂਦੇ, ਸਖਤ।
ਸਖਤ ਐਕਸ਼ਨ ਲੈਂਦੇ, ਸਖਤ ਐਕਸ਼ਨ ਲੈਂਦੇ। ਐਕਸ਼ਨ ਲੈਣ ਤੋਂ ਬਾਅਦ ਪਤਾ ਚੱਲਦਾ ਕਿ ਅਗਰ ਇਹੀ ਲਾਈਨਾਂ ਕਿਸੇ ਨੇ ਕੇਜਰੀਵਾਲ ਸਾਹਿਬ ਲਈ ਬੋਲੀਆਂ ਹੁੰਦੀਆਂ ਤਾਂ ਕੀ ਬਣਦਾ, ਜੇ ਕਿਤੇ ਸੰਦੀਪ ਪਾਠਕ ਲਈ ਬੋਲੀਆਂ ਹੁੰਦੀਆਂ ਤਾਂ ਕੀ ਬਣਦਾ।
ਹਾਂਜੀ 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 ਕੀ ਬਣਦਾ। ਹਾਂਜੀ ਹਾਂਜੀ ਹਾਂਜੀ। ਇਹ ਤੋਂ ਪਹਿਲਾਂ ਜਿਹੜੇ ਸਾਡੇ ਮੰਤਰੀ ਹੈਗੇ ਆ ਲਾਲਜੀਤ ਭੁੱਲਰ ਹੋਣੀ, ਇਹਨਾਂ ਨੇ ਵੀ ਉੱਥੇ ਤਰਨਤਾਰਨ ਇੱਕ ਭਾਸ਼ਣ ਦੇ ਦੌਰਾਨ ਇਸ ਤਰ੍ਹਾਂ ਦੀ ਭਾਸ਼ਾ ਵਰਤੀ ਸੀਗੀ।
ਹਾਂ, ਬੋਲੀ ਬੋਲੀ।
ਹਾਂਜੀ ਹਾਂਜੀ। ਔਰ ਉਦੋਂ ਬਾਅਦ ਉਹ ਇਲੈਕਸ਼ਨ ਹਾਰ ਗਏ ਸੀਗੇ ਉੱਥੇ, ਤੁਹਾਡੇ ਸਾਹਮਣੇ ਦੀ ਗੱਲ।